ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗਾ ਹੋ ਗਿਆ ਤੇ ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਵਿਵਾਦ ਉੱਠਿਆ। ਯੋਗਾ ਕਰਨ ਵਾਲੀ ਗੁਜਰਾਤ ਦੀ ਕੁੜੀ ਆ, ਅਰਚਨਾ ਮਕਵਾਨਾ ਉਹਦਾ ਨਾਂ। ਉਹ ਹੈਗੀ ਇਨਫਲੂਐਂਸਰ, ਕਿਉਂਕਿ ਜਿਹੜੇ ਲੋਕ ਆਪਣੀਆਂ ਚੀਜ਼ਾਂ ਨੂੰ ਵਾਇਰਲ ਕਰਦੇ ਆ, ਕੰਟੈਂਟ ਲੱਭਦੇ ਰਹਿੰਦੇ ਆ। ਤੇ ਦੁੱਖ ਇਸ ਗੱਲ ਦਾ ਕਿ ਦਰਬਾਰ ਸਾਹਿਬ ਦੇ ਵਿੱਚ ਯੋਗਾ ਹੋਇਆ, ਜਿਸ ਤਰੀਕੇ ਦੇ ਨਾਲ ਉਹਨੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਕੋਲੇ ਸਿਰ ਨੀਵਾਂ ਕਰਕੇ, ਜਿਹਨੂੰ ਸੀਰਸ਼ ਆਸਨ ਕਹਿੰਦੇ ਆ, ਉਹਨੇ ਉਹ ਕੀਤਾ ਹੈਗਾ, ਪੈਰ ਉਹਦੇ ਅਸਮਾਨ ਦੇ ਵੱਲ ਆ। ਤੇ ਉਸ ਤੋਂ ਬਾਅਦ ਕਈ ਲੋਕਾਂ ਨੇ ਇਹ ਗੱਲ ਕਹੀ ਆ ਕਿ ਭਾਵਨਾਵਾਂ ਦੇ ਉੱਤੇ ਸੱਟ ਬਹੁਤ ਵੱਜੀ ਆ। ਕਈਆਂ ਨੇ ਇਹ ਗੱਲ ਕਹੀ ਆ ਕਿ ਚਲੋ ਰੌਂ ਦੇ ਵਿੱਚ ਹੋ ਗਿਆ। ਕਿਸੇ ਨੇ ਇਹ ਗੱਲ ਕਹੀ ਕਿ ਸ਼੍ਰੋਮਣੀ ਕਮੇਟੀ ਦੀ ਗਲਤੀ ਆ। ਕਿਸੇ ਨੇ ਇਹ ਗੱਲ ਕਹੀ ਕਿ ਜਿਹੜੀ ਉੱਥੇ ਹੋਰ ਸੰਗਤ ਫਿਰਦੀ ਆ, ਉਹਦੀ ਕਿਹੜਾ ਗਲਤੀ ਨਹੀਂ। ਪਰ ਜੇਕਰ ਕੁੱਲ ਮਿਲਾ ਕੇ ਦੇਖੀਏ, ਇਸ ਕੁੜੀ ਦੇ ਵੱਲੋਂ, ਇਸ ਔਰਤ ਦੇ ਵੱਲੋਂ ਇਹ ਸਾਰਾ ਕੁਝ ਸ਼ਰਾਰਤ ਦੇ ਤਹਿਤ ਕੀਤਾ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸ਼ਰਾਰਤ ਕਿਵੇਂ ਆ? ਮੰਨ ਲਓ ਕਿ ਉਦਾਹਰਨ ਦੇ ਤੌਰ ਦੇ ਉੱਤੇ ਕੋਈ ਭੰਗੜਾ ਦਿਵਸ ਹੋਵੇ, ਮੰਨ ਲਓ ਕੋਈ ਹੋਰ ਦਿਵਸ ਆ ਕਿਸੇ ਵੀ ਤਰ੍ਹਾਂ ਦਾ, ਕੋਈ ਕਲਚਰਲ ਦਿਵਸ ਆ, ਕੋਈ ਕਿਸ ਤਰ੍ਹਾਂ ਦਾ ਹੈਗਾ, ਤੇ ਮੈਂ ਜਾਂ ਤੁਸੀਂ ਜਾਂ ਕੋਈ ਵੀ ਕਿਸੇ ਵੀ ਧਾਰਮਿਕ ਸਥਾਨ ਤੇ ਗਏ ਹੋਈਏ, ਅਸੀਂ ਕਿਸੇ ਮੰਦਿਰ ਦੇ ਵਿੱਚ ਗਏ ਹੋਈਏ, ਅਸੀਂ ਕਿਸੇ ਮਸਜਿਦ ਦੇ ਵਿੱਚ ਗਏ ਹੋਈਏ, ਅਸੀਂ ਕਿਸੇ ਡੇਰੇ ਦੇ ਵਿੱਚ ਗਏ ਹੋਈਏ, ਤਾਂ ਕੀ ਅਸੀਂ ਉੱਥੇ ਭੰਗੜਾ ਪਾਉਣ ਲੱਗ ਜਾਂਗੇ ਵੀ ਭਾਈ ਅੱਜ ਸਾਡਾ ਦਿਵਸ ਆ, ਇਸ ਕਰਕੇ ਅਸੀਂ ਭੰਗੜਾ ਤਾਂ ਪਾਉਂਦੇ ਆ? ਕੀ ਸਾਨੂੰ ਇਸ ਗੱਲ ਦੀ ਮਰਿਆਦਾ ਨਹੀਂ ਕਿ ਅਸੀਂ ਕਿਹੜੀ ਥਾਂ ਦੇ ਉੱਤੇ ਕੀ ਕੰਮ ਕਰਨਾ? ਅਰਚਨਾ ਮਕਵਾਨਾ ਕਿਉਂਕਿ ਇਨਫਲੂਐਂਸਰ ਆ, ਕਿਉਂਕਿ ਉਹਨੂੰ ਪਤਾ ਕਿ ਮੈਂ ਚੀਜ਼ ਨੂੰ ਕਿਵੇਂ ਵਾਇਰਲ ਕਰਨਾ, ਇਸ ਕਰਕੇ ਉਹਨੇ ਇਹ ਥਾਂ ਜਾਣਬੁੱਝ ਕੇ ਚੁਣੀ ਆ। ਇਹ ਸੱਚ ਹੈ। ਇਸ ਗੱਲ ਨੂੰ ਜੇਕਰ ਆਪਾਂ ਪੜਤਾਲ ਕਰੀਏ ਤਾਂ ਕੋਈ ਵੀ ਵਿਅਕਤੀ, ਜੇਕਰ ਮੈਨੂੰ ਕੋਈ ਕਵੇ, ਮੰਨ ਲਓ ਕਿ ਮੈਂ ਯੋਗ ਕਰਨ ਦੇ ਵਿੱਚ ਬਹੁਤ ਮੁਹਾਰਤ ਰੱਖਦਾ ਹੋਵਾਂ ਉਦਾਹਰਨ ਦੇ ਤੌਰ ਤੇ, ਤੇ ਮੈਨੂੰ ਕੋਈ ਇਹ ਗੱਲ ਕਵੇ ਕਿ ਭਾਈ ਦੁਰਗਿਆਣਾ ਮੰਦਿਰ ਦੇ ਵਿੱਚ ਕਰਿਆ, ਮੈਂ ਕਿਵੇਂ ਕਰ ਲੂੰਗਾ? ਬਿਲਕੁਲ ਸੋਚ ਵੀ ਨਹੀਂ ਸਕਦਾ। ਮੈਨੂੰ ਕੋਈ ਇਹ ਗੱਲ ਕਵੇ ਕਿ ਭਾਈ ਜਾਮਾ ਮਸਜਿਦ ਦੇ ਵਿੱਚ ਜਾ ਕੇ ਕੁਝ ਕਰ ਲਾ, ਮੈਂ ਸੋਚ ਵੀ ਨਹੀਂ ਸਕਦਾ। ਮੈਨੂੰ ਇਹ ਕੋਈ ਗੱਲ ਕਵੇ ਕਿ ਭਾਈ ਤੂੰ ਬਾਬਾ ਬਾਲਕ ਨਾਥ ਦੇ ਜਾ ਕੇ ਐਂ ਕਰ ਲਾ, ਮੈਂ ਸੋਚ ਵੀ ਨਹੀਂ ਸਕਦਾ। ਮੈਂ ਉਸ ਧਰਮ ਨੂੰ ਮੰਨਦਾ ਹੋਵਾਂ ਜਾਂ ਨਾ ਮੰਨਦਾ ਹੋਵਾਂ, ਇਹ ਇੱਕ ਵੱਖਰੀ ਗੱਲ ਹੈ। ਤੁਸੀਂ ਉਸ ਧਰਮ ਨੂੰ ਮੰਨਦੇ ਹੋਵੋ ਜਾਂ ਨਾ ਮੰਨਦੇ ਹੋਵੋ, ਤੁਹਾਡੀ ਆਸਥਾ ਉਸ ਧਰਮ ਦੇ ਪ੍ਰਤੀ ਹੈ ਜਾਂ ਨਹੀਂ ਹੈ, ਇਹ ਇੱਕ ਵੱਖਰਾ ਵਿਸ਼ਾ। ਪਰ ਸਾਨੂੰ ਇਹ ਤਾਂ ਪਤਾ ਨਾ ਕਿ ਜੇਕਰ ਮੇਰੀ ਆਸਥਾ ਨਹੀਂ ਤਾਂ ਬਹੁਤ ਸਾਰੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਹੋਰ ਲੋਕ ਆ ਜਿਹੜੇ, ਉਹਨਾਂ ਦੀ ਇਸ ਥਾਂ ਦੇ ਪ੍ਰਤੀ ਆਸਥਾ ਬਹੁਤ ਡੂੰਘੀ ਆ। ਹੁਣ ਅਰਚਨਾ ਮਕਵਾਨਾ ਦੇ ਉੱਤੇ ਧਾਰਾ 295 ਦੇ ਤਹਿਤ ਪਰਚਾ ਦਰਜ ਹੋ ਗਿਆ। ਉਹਨੇ ਹੁਣ ਮਾਫੀ ਮੰਗ ਲਈ ਹੈ, ਕਹਿੰਦੀ ਮੇਰਾ ਕਹਿਣ ਦਾ ਮਤਲਬ, ਮੇਰਾ ਯੋਗ ਕਰਨ ਦਾ ਮਤਲਬ ਇਹ ਨਹੀਂ ਸੀ, ਪਰ ਉਹਦਾ ਮਤਲਬ ਇਹੀ ਸੀ। ਜੇਕਰ ਉਹਨੇ ਇਹ ਕੁਝ ਸੋਚ ਸਮਝ ਕੇ ਨਹੀਂ ਕੀਤਾ, ਜਾ ਕੇ ਲਾਲ ਕਿਲੇ ਤੇ ਕਰ ਲੈਂਦੀ। ਜੇਕਰ ਉਹਨੇ ਇਹ ਸੋਚ ਸਮਝ ਕੇ ਨਹੀਂ ਕੀਤਾ, ਤਾਜ ਮਹਿਲ 'ਚ ਕਰ ਲੈਂਦੀ। ਜੇਕਰ ਉਹਨੇ ਸੋਚ ਸਮਝ ਕੇ ਨਹੀਂ ਕੀਤਾ, ਕੁਤਬ ਮੀਨਾਰ ਦੇ ਮੂਹਰੇ ਕਰ ਲੈਂਦੀ। ਜੇਕਰ ਉਹਨੇ ਸੋਚ ਸਮਝ ਕੇ ਨਹੀਂ ਕੀਤਾ, ਤਾਂ ਫਿਰ ਅੰਮ੍ਰਿਤਸਰ ਦੇ ਵਿੱਚ ਅਟਾਰੀ ਹੱਦ ਦੇ ਉੱਤੇ ਕਰ ਲੈਂਦੀ, ਉੱਥੇ ਜਾ ਕੇ ਵਾਹਗਾ ਬਾਰਡਰ ਦੇ ਉੱਤੇ ਕਰ ਲੈਂਦੀ, ਤੇ ਉੱਥੇ ਵੀ ਸੰਗਤ ਬਹੁਤ ਹੁੰਦੀ, ਲੋਕ ਬਹੁਤ ਹੁੰਦੇ ਆ। ਪਰ ਕਿਉਂਕਿ ਉਹਨੂੰ ਇਸ ਗੱਲ ਦਾ ਪਤਾ ਵੀ ਕਿਹੜੀ ਥਾਂ ਦੇ ਉੱਤੇ ਕੀ ਕੁਝ ਕਰੀਏ ਤਾਂ ਲੋਕਾਂ ਦੇ ਵਿੱਚ ਉਹ ਚੀਜ਼ ਵਾਇਰਲ ਬਹੁਤ ਹੁੰਦੀ ਹੈ, ਇਸ ਕਰਕੇ ਇਹ ਥਾਂ ਜਾਣਬੁੱਝ ਕੇ ਚੁਣੀ ਗਈ ਹੈ। ਤੇ ਮੈਨੂੰ ਦੁੱਖ ਇਸ ਗੱਲ ਦਾ ਬਹੁਤ ਹੈ। ਚਲੋ ਇਹ ਤਾਂ ਗੁਜਰਾਤ ਦੀ ਹੈ, ਆਪਾਂ ਇਹ ਗੱਲ ਕਹਿ ਦਿੰਦੇ ਕਿ ਗੁਜਰਾਤ ਦੀ ਦੇ ਉੱਤੇ ਪਰਚਾ ਦਰਜ ਹੋ ਗਿਆ, ਪਤਾ ਨਹੀਂ ਕਾਰਵਾਈ ਕੀ ਹੋਣੀ ਆ, ਪਰ ਉੱਥੋਂ ਦੀ ਗੁਜਰਾਤ ਦੀ ਪੁਲਿਸ ਨੇ ਉਹਨੂੰ ਸਿਕਿਉਰਿਟੀ ਦਿੱਤੀ ਹੈ।
ਹੈਰਾਨੀ ਇਸ ਗੱਲ ਦੀ ਆ ਕਿ ਗੁਜਰਾਤ ਦੀ ਪੁਲਿਸ ਦੇ ਵੱਲੋਂ ਉਹਨੂੰ ਸਿਕਿਉਰਿਟੀ ਦਿੱਤੀ ਗਈ ਆ ਤੇ ਉਹਨੇ ਇਹ ਗੱਲ ਕਹੀ ਆ ਕਿ ਮੈਂ ਧੰਨਵਾਦੀ ਆ ਗੁਜਰਾਤ ਦੀ ਪੁਲਿਸ ਦੀ, ਜਿਹਨੇ ਬਿਨਾਂ ਮੰਗਿਆਂ ਮੇਰੀ ਸੁਰੱਖਿਆ ਦਾ ਇੰਤਜ਼ਾਮ ਕੀਤਾ। ਪਰ ਦੁੱਖ ਇਸ ਗੱਲ ਦਾ ਪੰਜਾਬੀਆਂ ਦੇ ਉੱਤੇ ਆ, ਕਦੇ ਕੋਈ ਲਾਂਗੜ ਚੱਕ ਕੇ ਗੱਲ ਕਹਿ ਦਿੰਦਾ ਜੀ ਕਿ ਮੈਂ ਤਾਂ ਇੱਥੇ ਰੀਲਾਂ ਬਣਾਉਣੀਆਂ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕਿੰਨੇ ਮੁੰਡੇ ਤੇ ਕੁੜੀਆਂ ਹੁਣ ਤੱਕ ਰੀਲਾਂ ਬਣਾਉਂਦੇ ਫੜੇ ਗਏ ਆ। ਕੋਈ ਉੱਥੇ ਗਾਣੇ ਦੇ ਉੱਤੇ ਡਾਂਸ ਕਰਨ ਲੱਗ ਜਾਂਦਾ। ਧਾਰਮਿਕ ਥਾਵਾਂ ਨੂੰ ਤਾਂ ਅਸੀਂ ਸੈਰ ਸਪਾਟੇ ਦਾ ਕੇਂਦਰ ਬਣਾਤਾ। ਅਸੀਂ ਤਾਂ ਟੂਰਿਸਟ ਦੇ ਤੌਰ ਤੇ ਜਾਂਦੇ ਆ ਵੀ ਚਲੋ ਯਾਰ ਅੱਜ ਸਮਾਂ ਹੈਗਾ, ਚਲੋ ਨਾਲੇ ਮੱਥਾ ਟੇਕ ਕੇ ਆਉਂਦੇ, ਨਾਲੇ ਘੁੰਮ ਫਿਰ ਆਵਾਂਗੇ। ਸਾਡੇ ਵਿੱਚੋਂ ਬਹੁਤਿਆਂ ਦੀ ਤਾਂ ਗੱਲ ਇਹੀ ਹੁੰਦੀ ਹੈ ਨਾ, ਜ਼ੁਬਾਨ ਦੇ ਉੱਤੇ ਇਹ ਗੱਲ ਹੁੰਦੀ ਆ, ਨਾਲੇ ਘੁੰਮ ਫਿਰ ਲਾਂਗੇ, ਨਾਲੇ ਆਊਟਿੰਗ ਹੋ ਜੂਗੀ, ਨਾਲੇ ਅਸੀਂ ਚਲੋ ਇੱਕ ਦੋ ਥਾਵਾਂ ਤੇ ਗੇੜਾ ਕੱਢ ਲਵਾਂਗੇ। ਆਪਾਂ ਕਿੰਨੇ ਕੁ ਕਿਸੇ ਵੀ ਧਾਰਮਿਕ ਸਥਾਨ ਨਾਲ ਦਿਲੀ ਤੌਰ ਤੇ ਜੁੜੇ ਆ, ਇਹ ਆਪਣੇ ਆਪ ਨੂੰ ਸਵਾਲ ਕਰਨ ਵਾਲਾ। ਤੇ ਅਸੀਂ ਜਦੋਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਆ, ਉਦੋਂ ਆਸਥਾ ਦੇ ਵਿੱਚ ਕਿੰਨੇ ਕੁ ਗੁੜਚ ਹੁੰਨੇ ਆ, ਇਹ ਆਪਣੇ ਆਪ ਨੂੰ ਸਵਾਲ ਕਰਨ ਵਾਲਾ। ਉਸ ਤੋਂ ਅਗਲੀ ਗੱਲ ਇਹ ਆ ਵੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਅਸੀਂ ਜਾਂਦੇ ਆ, ਜੇ ਕਿਸੇ ਨੇ ਸਿਰ ਦੇ ਉੱਤੇ ਨਾ ਰੁਮਾਲ ਬੰਨ੍ਹਿਆ ਹੋਵੇ, ਜੇ ਕਿਸੇ ਭੈਣ ਦੀ ਚੁੰਨੀ ਖਿਸਕ ਜਾਵੇ ਸਿਰ ਤੋਂ, ਤੇ ਫਿਰ ਉੱਥੇ ਜਿਹੜੇ ਬਰਛੇ ਵਾਲੇ ਵੀਰ ਆ, ਉਹ ਭੱਜੇ ਆਉਂਦੇ ਆ, ਉਹ ਥੋੜ੍ਹਾ ਤੱਤਾ ਵੀ ਬੋਲਦੇ ਆ, ਸਿਰ ਢੱਕ, ਛੇਤੀ ਸਿਰ ਢੱਕ, ਐ ਨਹੀਂ ਕਰਦਾ, ਉਹ ਨਹੀਂ ਕਰਦਾ। ਪਰ ਜਦੋਂ ਇਹ ਸ਼ੀਰਸ਼ਾਸਨ ਕਰਨ ਲੱਗੀ ਸੀ ਅਰਚਨਾ, ਤੇ ਕੀ ਉਸ ਵੇਲੇ ਸਾਰੇ ਸੁੱਤੇ ਪਏ ਸੀ? ਜਿਹੜੀ ਉੱਥੇ ਸੰਗਤ, ਕੋਈ ਇਹ ਤਾਂ ਹੁੰਦਾ ਨਹੀਂ ਵੀ ਇੰਨੇ ਤੋਂ ਲੈ ਕੇ ਇੰਨੇ ਵਜੇ ਤੱਕ ਵੀ ਪਰਿਕਰਮਾ 'ਚ ਹੁੰਦਾ ਕੋਈ ਨਹੀਂਗਾ। ਸਵੇਰ ਦੇ ਵੇਲੇ ਉਹਨੇ ਆਸਣ ਕੀਤਾ। ਸੰਗਤ ਦੇ ਵਿੱਚੋਂ ਕਿੰਨੇ ਕੁ ਲੋਕ ਸਿਆਣੇ ਹਨ ਜਿਹੜੇ ਕਿ ਉੱਥੇ ਗਏ ਤੇ ਜਦੋਂ ਉਹਨਾਂ ਦੇ ਸਾਹਮਣੇ ਇਹਨੇ ਸੀਰਸ਼ਾਸਨ ਕਰਨਾ ਸ਼ੁਰੂ ਕਰਤਾ, ਉਹਨੇ ਰੋਕਿਆ ਹੋਵੇ ਵੀ ਭੈਣੇ, ਆਹ ਗੱਲ ਨਹੀਂ ਕਰਨੀਗੀ, ਇਹ ਗੁਰੂ ਦਾ ਦਰ ਆ, ਬਾਬੇ ਰਾਮਦਾਸ ਜੀ ਦੀ ਨਗਰੀ ਆ, ਪਰ ਇੱਥੇ ਆਹ ਕੁਝ ਨਹੀਂ ਕਰਨਾਗਾ। ਪਰ ਕਿਸੇ ਨੇ ਕਿਹਾ ਹੀ ਨਹੀਂ। ਮਤਲਬ ਇਹ ਆ ਕਿ ਅਸੀਂ ਵੀ ਕਹਿੰਦੇ ਵੀ ਜੋ ਹੋਈ ਜਾਂਦਾ ਹੋਈ ਜਾਣ ਦਿਓ, ਸਾਡੇ ਲਈ ਹਰ ਗੱਲ ਦਾ ਇੱਕ ਤਮਾਸ਼ਾ ਬਣ ਗਿਆ। ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਣ ਤਿੰਨ ਕਰਮਚਾਰੀਆਂ ਨੂੰ ਕਹਿੰਦੇ ਵੀ ਸਸਪੈਂਡ ਕੀਤਾ ਗਿਆ, ਇੱਕ ਨੂੰ ਕਹਿੰਦੇ 5000 ਰੁਪਏ ਦਾ ਜੁਰਮਾਨਾ ਕਰਕੇ ਉਹਦੀ ਬਦਲੀ ਕਿਸੇ ਹੋਰ ਗੁਰੂ ਘਰ ਦੀ ਕਰ ਦਿੱਤੀ ਗਈ ਆ। ਚਲੋ ਅਸੀਂ ਮੰਨਿਆ ਜੀ ਕਿ ਇਹ ਗਲਤੀ ਤੋਂ ਬਾਅਦ ਸਜ਼ਾ ਦਿੱਤੀ ਗਈ ਆ ਉਹਨਾਂ ਨੂੰ, ਸਿੱਧੀ ਜਾਂ ਅਸਿੱਧੀ, ਘੱਟ ਜਾਂ ਵੱਧ, ਜਿਵੇਂ ਵੀ ਆ। ਪਰ ਭਾਈ ਗੱਲ ਇਹ ਆ ਕਿ ਧਾਰਮਿਕ ਥਾਵਾਂ ਦੇ ਉੱਤੇ ਸੁੱਚਤਾ ਦੇ ਤਹਿਤ ਕਿੰਨੇ ਕੁ ਲੋਕ ਜਾਂਦੇ ਆ, ਇਹ ਆਪਣੇ ਆਲੇ ਦੁਆਲੇ ਝਾਤ ਮਾਰ ਕੇ ਦੇਖੋ। ਜਿਹੜੇ ਇਨਫਲੂਐਂਸਰ ਆ, ਜਿਹੜੇ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਦੇ ਚਾਹਵਾਨ ਆ, ਉਹ ਕਿਹੜੀ ਸੋਚ ਤਹਿਤ ਵੱਖ-ਵੱਖ ਥਾਵਾਂ ਤੇ ਜਾਂਦੇ? ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਚੰਗੇ ਵੀ ਆ, ਪਰ ਕਈਆਂ ਨੂੰ ਪਤਾ ਹੁੰਦਾ ਕਿ ਮੈਂ ਕਿਹੜੀ ਥਾਂ ਦੇ ਉੱਤੇ ਜਾ ਕੇ ਕਿਹੜੀ ਕਤਿੱਤ, ਕਿਹੜੀ ਹਰਕਤ ਕਰਨੀ ਆ। ਰੱਬ ਦਾ ਵਾਸਤਾ, ਗੁਰੂ ਦੇ ਦਰ ਨੂੰ, ਮੰਦਰ ਨੂੰ, ਮਸਜਿਦ ਨੂੰ, ਗਿਰਜਾ ਘਰ ਨੂੰ, ਡੇਰੇ ਨੂੰ ਤਾਂ ਬਖਸ਼ ਦਿਓ, ਤੁਸੀਂ ਕਿਸੇ ਵੀ ਧਰਮ ਨਾਲ ਜੁੜੇ ਹੋਵੋ। ਪਰ ਇਹ ਇੱਕ ਸ਼ਰਾਰਤ ਸੀ। ਇਹ ਸ਼ਰਾਰਤ ਤੋਂ ਵੱਧ ਕੇ ਹੋਰ ਕੋਈ ਗੱਲ ਨਹੀਂ। ਇਹ ਸ਼ਰਾਰਤ ਜਾਣਬੁੱਝ ਕੇ ਕੀਤੀ ਗਈ ਆ। ਇਹ ਕਹਿ ਦਈਏ ਸ਼ਰਾਰਤ ਕੋਝੀ ਆ। ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਪਲ ਦੇ ਵਿੱਚ, ਅੱਖ ਦੇ ਫੋਰ ਦੇ ਵਿੱਚ ਕੀ ਤੋਂ ਕੀ ਹੋ ਜਾਂਦਾ। ਲੰਘੇ ਵੇਲੇ ਦੇ ਵਿੱਚ ਕਿਹੋ ਜਿਹੀਆਂ ਘਟਨਾਵਾਂ ਵਾਪਰੀਆਂ ਵੀ ਕਿਸੇ ਮੁੰਡੇ ਨੇ ਇਲਤ ਐਸੀ ਕੀਤੀ ਵੀ ਬਾਅਦ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਤੋਂ ਕੀ ਬਣ ਗਿਆ। ਅਸੀਂ ਅਤੀਤ ਤੋਂ ਸਬਕ ਨਹੀਂ ਸਿੱਖਿਆ, ਅਸੀਂ ਇਲਤਾਂ ਕਰਨ ਵਾਲਿਆਂ ਨੂੰ ਕਾਬੂ ਨਹੀਂ ਕਰ ਸਕੇ। ਪਰ ਗੱਲ ਇਹ ਵੀ ਆ ਵੀ ਹਰ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਸਮਝੇ। ਅਸੀਂ ਡਾਂਗ ਦੇ ਪੁੱਤ ਹੀ ਥੋੜ੍ਹੀ ਆ ਵੀ ਛਿੱਤਰ ਦੇ ਨਾਲ ਹੀ ਚੱਲਣਾ।
ਅਸੀਂ ਸਖਤੀ ਨਾਲ ਹੀ ਚੱਲਣਾ। ਕੁਝ ਕੁ ਸਾਡੇ ਨੈਤਿਕ ਤੌਰ ਦੇ ਉੱਤੇ, ਮਨੁੱਖ ਦੇ ਤੌਰ ਦੇ ਉੱਤੇ ਵੀ ਫਰਜ਼ ਬਣਦੇ ਆ, ਜਿਹੜੇ ਕਿ ਅਸੀਂ ਪੰਜਾਬੀਆਂ ਦੇ ਵੱਡੇ ਹਿੱਸੇ ਨੇ ਕਦੇ ਨਿਭਾਏ ਨਹੀਂ। ਆਜੋ ਆਪਾਂ ਧਾਰਮਿਕ ਥਾਵਾਂ ਤੇ ਜੇਕਰ ਜਾਂਦੇ ਆ ਤਾਂ ਕੱਲਾ ਭੀੜ ਦਾ ਹਿੱਸਾ ਨਾ ਬਣੀਏ ਵੀ ਚਲੋ ਯਾਰ ਨਾਲੇ ਤਾਂ ਉੱਥੇ ਪ੍ਰਸ਼ਾਦਾ ਪਾਣੀ ਛਕਾਵਾਂਗੇ, ਨਾਲੇ ਘੁੰਮ ਫਿਰ ਆਵਾਂਗੇ, ਨਾਲੇ ਆਹ ਕਰਨ, ਨਾਲੇ ਫੋਟੋਆਂ ਫਾਟੋਆਂ ਕਰਕੇ ਤੇ ਫਿਰ ਰੀਲਾਂ ਰੂਲਾਂ ਪਾ ਲਾਂਗੇ। ਥੋੜਾ ਜਿਹਾ ਇਹਨਾਂ ਗੱਲਾਂ ਤੋਂ ਉੱਤੇ ਉੱਠ ਗਏ, ਸਿਰ ਹੈ ਤਾਂ ਇਹਦੀ ਵਰਤੋਂ ਕਰਨੀ ਸ਼ੁਰੂ ਕਰੀਏ।